ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਾ ਰਹੇ ਸੀ ਅਬੋਹਰ ਨੂੰ ਚੋਣ ਪ੍ਰਚਾਰ ਤੇ, ਤੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਕਿ ਕੱਲ ਵਿਰਸਾ ਸਿੰਘ ਵਲਟੋਹਾ ਨੂੰ ਜਦੋਂ ਟਿਕਟ ਮਿਲੀ ਤੇ ਉਹਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਬੜਾ ਊਲ ਜਲੂਲ ਬੋਲਿਆ। ਉਸਨੇ ਕਿਹਾ ਕਿ ਇੱਕ ਸਾਲ ਦੇ ਵਿੱਚ ਹੀ ਜਿਹੜਾ ਅੰਮ੍ਰਿਤਪਾਲ ਚੀਕਾਂ ਮਾਰ ਰਿਹਾ ਹੈ। ਅਸੀਂ ਵਿਰਸਾ ਸਿੰਘ ਵਲਟੋਹਾ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਤੇਰੇ ਪਰਿਵਾਰ ਦੇ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਤੇਰਾ ਪਰਿਵਾਰ ਹੁਣ ਤੱਕ ਕੀ ਕਰਦਾ ਰਿਹਾ ਹੈ, ਤੇ ਜਿਹੜੀਆਂ ਤੂੰ ਕੋਠੀਆਂ, ਕਾਰਾਂ ਤੇ ਜਿਹੜੀਆਂ ਜ਼ਮੀਨਾਂ ਤੇ ਜਾਇਦਾਦਾਂ ਨੱਪੀਆਂ ਨੇ, ਜਿੰਨੀ ਜ਼ਮੀਨ ਜਾਇਦਾਦ ਤੂੰ ਬਣਾਈ ਏ, ਜਦੋਂ ਤੂੰ ਮੈਂਬਰ ਹੁੰਦਾ ਸੀ ਜਿਹੜੇ ਸਰਵਿਸ ਕਮਿਸ਼ਨ ਦੇ, ਤੇ ਉਦੋਂ ਜਿਹੜੀਆਂ ਨੌਕਰੀਆਂ ਦੇ ਉੱਤੇ ਤੂੰ ਹਜ਼ਾਰਾਂ ਲੱਖਾਂ ਰੁਪਈਏ ਲੈ ਕੇ ਤੇ ਲੋਕਾਂ ਦੇ ਜਿਹੜੇ ਮੁੰਡੇ ਲਵਾਉਂਦਾ ਸੀ, ਉਹ ਸਾਰੀਆਂ ਚੀਜ਼ਾਂ ਸਾਨੂੰ ਪਤਾ, ਸਾਨੂੰ ਕੋਈ ਭੁੱਲ ਨਹੀਂ ਗਈ। ਤੇ ਤੂੰ ਜਿਹੜੀਆਂ ਬਾਹਾਂ ਖੜੀਆਂ ਕਰਕੇ ਤੇ ਦਰਬਾਰ ਸਾਹਿਬ ਤੋਂ ਸਿੱਖਾਂ ਨੂੰ ਮਰਨ ਵਾਸਤੇ ਛੱਡ ਕੇ ਤੇ ਨਿਕਲ ਆਇਆ ਸੀ, ਵੱਡੀਆਂ ਵੱਡੀਆਂ ਗੱਲਾਂ ਸੰਤਾਂ ਦੇ ਨਾਲ ਜਦੋਂ ਕਰਦਾ ਸੀ, ਉਹ ਸਾਰਾ ਕੁਝ ਕੌਮ ਨੂੰ ਭੁੱਲਿਆ ਨਹੀਂਗਾ। ਤੇ ਸਾਨੂੰ ਇਹ ਵੀ ਨਹੀਂ ਭੁੱਲਿਆ ਵੀ ਕੱਥੂ ਨੰਗਲ ਦੀ ਘਟਨਾ ਜਿਹੜੀ ਤੇਰੇ ਕਾਰਨ ਹੋਈ ਸੀ, ਉਹ ਸਾਰਾ ਕੁਝ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਜਿਹੜਾ ਤੂੰ ਉੱਥੇ ਹਮਲਾ ਕਰਵਾਇਆ ਸੀ, ਉਹ ਸਾਨੂੰ ਕੁਝ ਨਹੀਂ ਭੁੱਲਿਆ। ਤੂੰ ਪਹਿਲੇ ਦਿਨੋਂ ਹੀ ਜਿਹੜੇ ਪੰਥ ਦੇ ਆਗੂ ਨੇ, ਜਿਹੜੇ ਕੌਮ ਦੇ ਆਗੂ ਨੇ, ਕੌਮ ਦੀ ਗੱਲ ਕਰਨ ਵਾਲੇ, ਤੂੰ ਗਦਾਰਾਂ ਦੀ ਟੋਲੀ ਵਿੱਚ ਰਲ ਕੇ ਤੇ ਉਹਨਾਂ ਨੂੰ ਹੁਣ ਤੱਕ ਮਰਵਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਤੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਕੱਥੂ ਨੰਗਲ ਵਿੱਚ ਮਰਵਾਉਣ ਦੀ ਕੋਸ਼ਿਸ਼ ਕੀਤੀ ਸੀ। ਹੁਣ ਭਾਈ ਤੇਰੀ ਜਿਹੜੀ ਹੁਣ ਅਸਲ ਵਿੱਚ ਦਲੀਲ ਹੈ ਜਾਂ ਸੋਚ ਹੈ, ਉਹ ਇਹੋ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਜਿਹੜਾ ਉਹ ਜੇਲ੍ਹ ਦੇ ਵਿੱਚ ਖਤਮ ਕੀਤਾ ਜਾਵੇ। ਸੋ ਇਹ ਅਸੀਂ ਕੌਮ ਕਦੀ ਨਹੀਂ ਹੋਣ ਦੇਵੇਗੀ। ਕੌਮ ਤੁਹਾਡਾ ਅਸਲੀ ਚਿਹਰਾ ਜਿਹੜਾ ਪਛਾਣ ਚੁੱਕੀ ਏ। ਜਿਹੜਾ ਅਕਾਲੀ ਦਲ ਬਾਦਲ ਏ, ਉਸ ਤੋਂ ਲੋਕ ਪਾਸਾ ਵੱਟ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਤੁਰ ਪਏ ਨੇ। ਜਿਹੜੇ ਖਡੂਰ ਸਾਹਿਬ ਦੇ ਲੋਕ ਨੇ, ਉਹ ਤੈਨੂੰ ਤੇਰਾ ਅਸਲੀ ਥਾਂ ਵਿਖਾ ਦੇਣਗੇ। ਭਾਈ ਅੰਮ੍ਰਿਤਪਾਲ ਸਿੰਘ ਜੇਕਰ ਚੋਣ ਲੜਦੇ ਨੇ, ਉਹਨਾਂ ਦੇ ਕਾਗਜ਼ ਸਹੀ ਰਹੇ ਤੇ ਤੈਨੂੰ ਪਤਾ ਲੱਗ ਜੂਗਾ ਕੌਮ ਕਿਹੜੇ ਪਾਸੇ ਆ। ਸੋ ਅਸੀਂ ਬੇਨਤੀ ਨਹੀਂ, ਤੈਨੂੰ ਤਾੜਨਾ ਕਰਦੇ ਆ ਕਿ ਤੂੰ ਜਿਹੜਾ ਉਲ ਜਲੂਲ ਬੋਲ ਰਿਹਾ ਹੈ, ਇਹਨੂੰ ਬੰਦ ਕਰ ਦੇ, ਨਹੀਂ ਤਾਂ ਤੇਰੇ ਐਸੇ ਚਿੱਠੇ ਫਰੋਲਾਂਗੇ, ਤੂੰ ਕਿਤੇ ਮੂੰਹ ਵਿਖਾਉਣ ਜੋਗਾ ਨਹੀਂ ਰਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।